ਪਿਆ। ਜਿਵੇਂ ਤੁਸੀਂ ਪਹਿਲਾਂ ਮੈਨੂੰ ਦੱਸਣ ਡੇ ਸੀ ਵੀ ਪਹਿਲਾਂ ਨਾਰਮਲ ਡਿਲੀਵਰੀਆਂ ਜ਼ਿਆਦਾ ਸੀ ਤੇ ਵਿੱਚ ਜੇ ਆ ਕੇ ਜ਼ਿਆਦਾ ਕਹਿ ਲਓ ਕਿ ਆਪਰੇਸ਼ਨ ਵਾਲੀਆਂ ਹੋ ਗਈਆਂ।
ਹਾਂਜੀ। ਆਪਰੇਸ਼ਨ ਹੋਣ ਲੱਗ ਪਏ। ਹਾਂਜੀ।
ਕਿਉਂ ਤੁਹਾਨੂੰ ਲੱਗਾ ਵੀ ਇਹ ਕਿਉਂ ਇੰਨਾ ਫਰਕ ਕਿਉਂ ਪੈ ਗਿਆ?
ਇਹ ਨਾ ਪੈਸੇ ਦੇ ਲਾਲਚ ਨੂੰ ਜਿਹੜੇ ਡਾਕਟਰ ਨੇ ਨਾ, ਉਹਨਾਂ ਦੇ ਜਿਹੜਾ ਨੋਰਮਲ ਕੇਸ ਹੈ ਨਾ, ਉਹਦੇ 'ਚ ਪੈਸਾ ਨਹੀਂ ਬਣਦਾ।
ਹੂੰ ਹੂੰ ਹੂੰ
ਜਿਹੜਾ ਆਪਰੇਸ਼ਨ ਵਾਲਾ ਕੇਸ ਹੈ, ਉਹਦੇ 'ਚ 40-50 ਹਜ਼ਾਰ ਰੁਪਇਆ ਬਣਦਾ।
ਹੂੰ
ਉਹ ਇਹ ਕਰਦੇ ਆ ਵੀ ਪਹਿਲਾਂ ਉਹਨੂੰ ਆਪਰੇਸ਼ਨ ਤੇ ਹੀ ਦਿੰਦੇ ਆ। ਪਹਿਲਾਂ ਅਗਲੇ ਬੰਦੇ ਨੂੰ ਪੈਰਾਂ ਤੋਂ ਕੱਢ ਦਿੰਦੇ ਵੀ ਇਹ ਬੱਚਾ ਹੋਣਾ ਨਹੀਂ ਹੈਗਾ, ਨੋਰਮਲ ਨਹੀਂ ਹੋਣਾ ਹੈਗਾ।
ਹੂੰ। ਅੱਛਾ।
ਫਿਰ ਜੇ ਉਹਨੂੰ ਕਰੀਏ ਨਾ, ਹੈਂਡ ਕਰੀਏ, ਉਹ ਬੱਚਾ ਹੋ ਸਕਦਾ ਵਾ।
ਹੂੰ ਹੂੰ
ਪਰ ਉਹ ਜਿਹੜੇ ਨੇ ਉਹਨਾਂ ਨੇ ਇੱਕ ਦਵਾਈ ਦੇ ਦੇਣੀ ਆ, ਉਹ ਬੱਚੇ ਦਰਦਾਂ ਬੰਦ ਹੋ ਜਾਣੀਆਂ ਨੇ ਤੇ ਬੱਚਾ ਕਿੱਥੋਂ ਹੋਣਾ ਫਿਰ?
ਹੂੰ। ਅੱਛਾ।
ਹਾਂਜੀ।
ਪਰ ਕਈ ਕੁੜੀਆਂ ਵੀ ਜਿੱਦਾਂ ਦਰਦਾਂ ਨਹੀਂ ਲੈ ਪਾਉਂਦੀਆਂ ਹੈਗੀਆਂ ਕਈ।
ਫਿਰ ਲੈਂਦੀਆਂ, ਜਿਨ੍ਹਾਂ ਨੂੰ ਪਤਾ ਨਾ, ਜਿਨ੍ਹਾਂ ਨੂੰ ਅਸੀਂ ਘਰ ਉਹਨੂੰ ਪੱਕਿਆਂ ਕਰ ਲਈਦਾ ਵਾ ਵੀ ਜੇ ਤਾਂ ਕਰਾਂਗੇ ਨੋਰਮਲ ਤੇ ਸਾਰੀ ਜ਼ਿੰਦਗੀ ਵਾਸਤੇ ਬਚੀ ਰਹੇਂਗੀ, ਤੇ ਜੇ ਕਰਾਂਗੀ ਆਪਰੇਸ਼ਨ ਤੇ ਲੱਕ ਫੜੀ ਰੱਖੇਂਗੀ।
ਹੂੰ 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 ਹੂੰ। ਤੁਸੀਂ ਸਮਝਾਉਂਦੇ ਆ ਪਹਿਲਾਂ।
ਲੱਕ ਤੇ ਹਾਂਜੀ।
ਹੂੰ
ਫਿਰ ਕਈ ਬੀਬੀਆਂ ਸਮਝ ਜਾਂਦੀਆਂ ਵਾ, ਸਮਝ ਜਾਂਦੀਆਂ, ਫਿਰ ਉਹ ਨੋਰਮਲ ਦਾ ਚਾਂਸ ਲੈ ਲੈਂਦੀਆਂ, ਭਾਵੇਂ ਔਖੀਆਂ ਹੋਣ ਸੌਖੀਆਂ ਹੋਣ।
ਹੂੰ ਹੂੰ।
ਤਾਂ 15 ਦਿਨਾਂ 'ਚ, 10 ਦਿਨਾਂ 'ਚ ਨਾ ਬੱਚਾ, ਬੀਬੀ ਜਿਹੜੀ ਹੈ ਨਾ ਆਪਣਾ ਬੱਚਾ ਸਾਂਭਣ ਵਾਲੀ ਬਣ ਜਾਂਦੀ ਹੈ।
ਜਦੋਂ ਨਾਰਮਲ ਡਿਲੀਵਰੀ ਹੁੰਦੀ ਹੈ।
ਹਾਂਜੀ।
ਹੂੰ
ਭਾਵੇਂ ਬੇਸ਼ੱਕ ਟਾਂਕੇ ਵੀ ਲੱਗੇ ਹੋਣਗੇ ਨਾ, ਉਹਨੂੰ ਅਸੀਂ ਪੱਟੀ ਕਰਨੀ ਹੈ, ਨੋਰਮਲ ਵਾਲੇ ਨੂੰ ਵੀ ਪੱਟੀ ਕਰਨੀ ਹੈ, ਦੋ ਟਾਈਮ ਧੋਣਾ ਵਾ ਡੈਟੋਲ ਪਾ ਕੇ, ਗਰਮ ਪਾਣੀ ਕਰਕੇ ਰੂੰ ਉਬਾਲ ਕੇ ਉਹਨੂੰ ਧੋ ਕੇ ਫਿਰ ਤੇ ਦਵਾਈ ਦਾਰੂ ਲਾਉਣਾ, ਫਿਰ ਜਾ ਕੇ ਤਾਂ ਅਸੀਂ ਉਹਨੂੰ ਸੈੱਟ ਕਰਨਾ ਵਾ।
ਹੂੰ ਹੂੰ। ਅੱਛਾ। ਅੱਛਾ। ਹੂੰ
14 ਦਿਨਾਂ 'ਚ ਹੋ ਜੇ, 13 ਦਿਨਾਂ 'ਚ ਹੋ ਜੇ, 10 ਦਿਨਾਂ 'ਚ ਹੋ ਜੇ, ਉਹ ਸਾਡੀ ਜ਼ਿੰਮੇਵਾਰੀ ਹੈ।
ਹੂੰ। ਬਿਲਕੁਲ। ਅੱਛਾ, ਜਿਵੇਂ ਤੁਸੀਂ ਮੈਨੂੰ ਕਹਿਣ ਡੇ ਕਿ ਲਾਲਚ ਦੇ ਵਿੱਚ ਵੀ ਆਪਰੇਸ਼ਨ ਕੀਤਾ ਜਾਂਦਾ ਹੈਗਾ, ਇਹੋ ਜਿਹੇ ਕੋਈ ਕੇਸ ਸੀਗੇ ਵੀ ਜਿਹਦੇ 'ਚ ਤੁਹਾਨੂੰ ਲੱਗਦਾ ਸੀ ਵੀ ਇਹ ਨਾਰਮਲ ਹੀ ਹੋਊਗਾ, ਪਰ ਬਾਅਦ 'ਚ ਪਤਾ ਲੱਗਾ ਕਿ ਆਪਰੇਸ਼ਨ ਹੋ ਗਿਆ?
ਹਾਂਜੀ। ਉਹ ਹੋ ਜਾਂਦਾ। ਉਹ ਫਿਰ ਤੈਨੂੰ ਪਤਾ ਜਦੋਂ ਉਹ ਡਾਕਟਰਾਂ ਦੀ ਸਲਾਹ ਨਾਲ ਚੱਲ ਜਾਂਦੀ ਹੈ ਨਾ, ਡਾਕਟਰਾਂ ਦੀ ਜਿਹੜੀਆਂ ਅੱਗੇ ਹੁੰਦੀਆਂ ਨਾ ਮੈਡਮਾਂ, ਉਹ ਨਹੀਂ ਪੈਰ ਲੱਗਣ ਦਿੰਦੀਆਂ।
ਹੂੰ।
ਉਹ ਕਹਿੰਦੀਆਂ ਨੇ ਵੀ ਇਹ ਜਿਹੜੀ ਦਾਈ ਮਾਈ ਨਹੀਂ ਆਉਣੀ ਚਾਹੀਦੀ ਹਸਪਤਾਲ ਦੇ ਵਿੱਚ।
ਅੱਛਾ।
ਹਾਂਜੀ। ਹੁਣ ਸਾਡੇ ਤੇ ਇਹ ਪਾਬੰਦੀ ਬੜੀ ਹੈ ਵੀ ਅਸੀਂ ਕਿਸੇ ਦੇ ਨਾਲ ਜਾਵਾਂਗੇ ਨਾ, ਉਹਨਾਂ ਕਹਿਣਾ ਵੀ ਇਹਨੂੰ ਜਾਣ ਦਿਓ ਘਰ, ਇਹਨੂੰ ਨਹੀਂ ਰਹਿਣ ਦੇਣਾ।
ਹੂੰ। ਅੱਛਾ।
ਅਸੀਂ ਕਈ ਵਾਰੀ ਜਾ ਜਾ ਕੇ ਵੀ ਵੇਖਿਆ ਵਾ, ਪਰ ਅਸੀਂ ਢੀਠ ਆ, ਅਸੀਂ ਫਿਰ ਜੇ ਓਨਾ ਚਿਰ ਜਿੰਨਾ ਚਿਰ ਕੇਸ ਨਾ ਹੋਏ, ਓਨਾ ਚਿਰ ਅਸੀਂ ਨਿਕਲਦੇ ਨਹੀਂ।
ਤੁਸੀਂ ਜਾਣਾ ਨਹੀਂ, ਤੁਹਾਡਾ ਇਹ ਹੁੰਦਾ ਵੀ ਵੀ ਨਾਰਮਲ ਹੀ ਹੋਣਾ।
ਨਾ, ਇਹ ਸਾਡੀ ਜ਼ਿੰਮੇਵਾਰੀ ਹੁੰਦੀ ਹੈ ਵੀ ਅਸੀਂ ਹੁਣ ਘਰ ਲੈ ਕੇ ਆਏ ਹਾਂ ਤੇ ਘਰ ਹੀ ਲੈ ਕੇ ਜਾਣਾ ਵਾ ਇਹਨੂੰ।
ਹੂੰ
ਕਈ ਵਾਰੀ ਮੇਰੇ ਨਾਲ ਇੱਦਾਂ ਦੇ ਚਾਂਸ ਬਣੇ ਆ, ਤੇ ਜਦੋਂ ਚੈੱਕ ਕਰਨ ਵਾਲੀ ਨਰਸ ਆਉਂਦੀ ਹੈ, ਕਹਿੰਦੀ ਅਸੀਂ ਨਹੀਂ ਚੈੱਕ ਕਰਨਾ ਹੈਗਾ, ਤੁਸੀਂ ਇਹਦੇ ਕੋਲ ਹੀ ਕਰਾ ਲਓ।
ਹੂੰ ਹੂੰ। ਅੱਛਾ।
ਅਸੀਂ ਆਪਾਂ ਫੇਰ ਵੀ ਕਹਿੰਦੇ ਨਹੀਂ, ਤੂੰ ਕਰਨਾ ਚੈੱਕ, ਜਿਹੜਾ ਤੇਰੇ ਕੋਲ ਆਇਆ ਤੇਰਾ ਹੱਕ ਵਾ, ਤੂੰ ਕਰਨਾ।
ਹੂੰ ਹੂੰ
ਤੇ ਉਹ ਫਿਰ ਕਰਦੀਆਂ ਵੀ ਐ।
ਹੂੰ।
ਤੇ ਕਈ ਵਿੱਚ ਉਦਾਂ ਦੀਆਂ ਅੜਬ ਹੁੰਦੀਆਂ, ਉਹ ਕਹਿੰਦੀਆਂ ਵੀ ਇਹ ਸਾਡਾ ਆਪਰੇਸ਼ਨ ਵਾਲਾ ਚਾਂਸ ਸੀ ਤੇ ਅਸੀਂ ਇੱਥੋਂ ਪੈਸੇ ਕਮਾਉਣੇ ਸੀ, ਇਹ ਤਾਂ ਸਾਡੇ ਪੈਸੇ ਮਾਰੇ ਜਾਂਦੇ ਨੇ, ਹਾਂਜੀ ਹਾਂਜੀ।
ਹਾਂ, ਇਹਨਾਂ ਨੇ ਸਾਡੇ ਦਾਈ ਕਰਕੇ ਸਾਡੇ ਪੈਸੇ ਖਤਮ ਮਾਰੇ ਗਏ। ਹੂੰ
ਉੱਦਾਂ 20-25 ਹਜ਼ਾਰ ਰੁਪਈਆ ਉਹਨਾਂ ਦਾ ਲੱਗਦਾ ਤੀ, ਉੱਦਾਂ ਉਹਨਾਂ ਦਾ 20,000 'ਚ ਆ ਜਾਂਦਾ ਕੇਸ ਘਰ ਹੋ ਕੇ।
ਹੂੰ ਹੂੰ। ਹਾਂ।
ਇਹ ਫਰਕ ਪੈਂਦਾ ਨਾ।